ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪੰਜਾਬੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ, ਕਾਸ਼ੀਪੁਰ ਨਾਮੀ ਪਿੰਡ ਵਿੱਚ ਇੱਕ ਚੰਦਰ ਦੱਤ ਨਾਂ ਦਾ ਇੱਕ ਪੰਡਤ ਰਹਿੰਦਾ ਸੀ। ਉਹ ਬਹੁਤ ਹੀ ਗੁਣੀ ਅਤੇ ਬੁੱਧੀਮਾਨੀ ਸੀ। ਉਸ ਦਾ ਇੱਕ ਚੇਲਾ ਵੀ ਸੀ ਜੋ ਦਿਨ ਰਾਤ ਉਸ ਦੀ ਸੇਵਾ ਕਰਿਆ ਕਰਦਾ ਸੀ। ਪੂਜਾ ਪਾਠ ਕਰਕੇ ਗੁਰੂ ਚੇਲੇ ਨੂੰ ਜੋ ਵੀ ਮਿਲ ਜਾਂਦਾ ਸੀ, ਉਸੇ ਵਿੱਚ ਆਪਣਾ ਗੁਜ਼ਾਰਾ ਕਰ ਲਿਆ ਜਾਂਦਾ ਸੀ। ਪਰ ਉਸ ਪਿੰਡ ਦੇ ਲੋਕ ਜ਼ਿਆਦਾ ਧਨਵਾਨ ਨਹੀਂ ਸਨ ਅਤੇ ਨਾ ਹੀ ਦਾਨੀ ਸੁਭਾਅ ਦੇ ਸਨ। ਪੂਜਾ ਪਾਠ ਦਾ ਉਹ ਜੋ ਵੀ ਆਯੋਜਨ ਕਰਵਾਉਂਦੇ ਸਨ, ਉਹ ਮਜਬੂਰੀ ਵਿੱਚ ਹੀ ਕਰਵਾਉਂਦੇ ਸਨ। ਇਸ ਲਈ ਪੰਡਤ ਚੰਦਰਦੱਤ ਅਤੇ ਉਸਦੇ ਚੇਲੇ ਨੂੰ ਕਈ-ਕਈ ਦਿਨ ਭੁੱਖੇ ਵੀ ਰਹਿਣਾ ਪੈਂਦਾ ਸੀ। ਇਸ ਗੱਲ ਤੋਂ ਤਾਂ ਪੰਡਤ ਜੀ ਕਾਫੀ ਚਿੰਤਤ ਸਨ, ਜਦਕਿ ਇੱਥੇ ਢਿੱਡ ਭਰ ਰੋਟੀ ਵੀ ਨਸੀਬ ਨਹੀਂ ਹੁੰਦੀ ਤਾਂ ਭਵਿੱਖ ਵਿੱਚ ਕੀ ਭਲਾ ਹੋਵੇਗਾ। ਜੇਕਰ ਭਵਿੱਖ ਦੇ ਲਈ ਕੁਝ ਧਨ ਦੌਲਤ ਇਕੱਠਾ ਨਾ ਕੀਤਾ ਗਿਆ ਤਾਂ ਬੁਢਾਪਾ ਖਰਾਬ ਹੋ ਜਾਵੇਗਾ। ਉਸ ਸਮੇਂ ਤਾਂ ਕੋਈ ਦੋ ਬੂੰਦ ਪਾਣੀ ਵੀ ਮੂੰਹ ਵਿੱਚ ਨਹੀਂ ਪਾਵੇਗਾ। ਇਹੀ ਸਭ ਸੋਚ ਕੇ ਇੱਕ ਦਿਨ ਪੰਡਤ ਚੰਦਰਦੱਤ ਨੇ ਆਪਣੇ ਚੇਲੇ ਨੂੰ ਬੁਲਾ ਕੇ ਕਿਹਾ, ਪੁੱਤਰ ਗੰਗਾ ਰਾਮ, ਇਸ ਪਿੰਡ ਵਿੱਚ ਰਹਿ ਕੇ ਤਾਂ ਸਾਡਾ ਗੁਜ਼ਾਰਾ ਹੋਣਾ ਮੁਸ਼ਕਿਲ ਹੈ। ਮੈਂ ਸੋਚਿਆ ਕਿ ਮੈਂ ਇਹ ਪਿੰਡ ਛੱਡ ਕੇ ਗੁਆਂਢ ਦੇ ਪਿੰਡ ਰਾਜਬੀਰਪੁਰ ਵਿੱਚ ਚਲਾ ਜਾਵਾਂ, ਕਿਉਂਕਿ ਮੈਂ ਸੁਣਿਆ ਕਿ ਉੱਥੇ ਰਾਜਾ ਵੀ ਦਾਨੀ ਹੈ ਤੇ ਜਨਤਾ ਵੀ। ਪੁੱਤਰ, ਜੇਕਰ ਤੂੰ ਇਸ ਪਿੰਡ ਵਿੱਚ ਰਹਿਣਾ ਚਾਹੁੰਦਾ ਤਾਂ ਰਹਿ ਸਕਦਾ। ਵਾਹ ਗੁਰੂ ਜੀ, ਮੈਂ ਭਲਾ ਤੁਹਾਡੇ ਬਿਨਾਂ ਇਸ ਪਿੰਡ ਵਿੱਚ ਕਿਵੇਂ ਰਹਿ ਸਕਦਾ ਗਾ? ਮੇਰਾ ਸਵਰਗ ਤਾਂ ਤੁਹਾਡੇ ਕਦਮਾਂ ਵਿੱਚ ਹੀ ਹੈ, ਇਸ ਲਈ ਮੈਂ ਵੀ ਤੁਹਾਡੇ ਨਾਲ ਉੱਥੇ ਹੀ ਜਾਵਾਂਗਾ। ਤਾਂ ਠੀਕ ਹੈ, ਅਸੀਂ ਕੱਲ੍ਹ ਹੀ ਇੱਥੋਂ ਰਵਾਨਾ ਹੋਵਾਂਗੇ, ਤੂੰ ਤਿਆਰੀ ਸ਼ੁਰੂ ਕਰ ਦੇ। ਠੀਕ ਹੈ ਗੁਰੂਦੇਵ। ਗੰਗਾ ਰਾਮ ਸਫ਼ਰ ਦੀਆਂ ਤਿਆਰੀਆਂ ਵਿੱਚ ਜੁਟ ਗਿਆ। ਕੁਝ ਹੀ ਘੰਟਿਆਂ ਵਿੱਚ ਉਸ ਨੇ ਜ਼ਰੂਰੀ ਕੱਪੜੇ ਅਤੇ ਖਾਣੇ ਦਾ ਸਮਾਨ ਬੰਨ੍ਹ ਲਿਆ। ਫਿਰ ਗੁਰੂ ਜੀ ਨੂੰ ਬੋਲਿਆ, ਗੁਰੂਦੇਵ, ਤੁਸੀਂ ਤਾਂ ਇਹ ਦੱਸਿਆ ਹੀ ਨਹੀਂ ਸੀ ਕਿ ਦੂਜੇ ਰਾਜ ਵਿੱਚ ਅਸੀਂ ਠਹਿਰਾਂਗੇ ਕਿੱਥੇ? ਕੀ ਉੱਥੇ ਤੁਹਾਡੀ ਜਾਣ ਪਹਿਚਾਣ ਦਾ ਕੋਈ ਰਹਿੰਦਾ ਏ? ਜਾਣ ਪਹਿਚਾਣ ਵਾਲਾ ਤਾਂ ਕੋਈ ਨਹੀਂ ਰਹਿੰਦਾ ਪੁੱਤਰ ਗੰਗਾ, ਪਰ ਉੱਥੇ ਦੇ ਰਾਜਾ ਬੀਰ ਪ੍ਰਤਾਪ ਸਿੰਘ ਬੜੇ ਹੀ ਸੂਝ-ਬੂਝ ਵਾਲੇ ਦਾਨਵੀਰ ਹਨ। ਉਹ ਸਾਨੂੰ ਆਪਣੇ ਦਰਬਾਰ ਵਿੱਚ ਕੋਈ ਨਾ ਕੋਈ ਥਾਂ ਜ਼ਰੂਰ ਦੇ ਦੇਣਗੇ। ਪਰ ਗੁਰੂਦੇਵ, ਉੱਥੇ ਦੇ ਬ੍ਰਾਹਮਣ ਕੀ ਸਾਨੂੰ ਆਸਾਨੀ ਨਾਲ ਟਿਕ ਦੇਣਗੇ? ਪੁੱਤਰ, ਉੱਥੇ ਅਸੀਂ ਕਿਸੇ ਨਾਲ ਗਿਆਨ ਚਰਚਾ ਕਰਨ ਨਹੀਂ ਜਾ ਰਹੇ, ਪੰਡਤ ਨੇ ਉਸ ਨੂੰ ਸਮਝਾਇਆ। ਨਾ ਹੀ ਸਾਡਾ ਉਦੇਸ਼ ਕਿਸੇ ਦੀ ਰੋਜੀ ਰੋਟੀ ਖੋਹਣਾ ਏ। ਅਸੀਂ ਤਾਂ ਆਪਣੇ ਗਿਆਨ ਦੀ ਤਾਕਤ ਨਾਲ ਉੱਥੇ ਦੇ ਰਾਜਾ ਬੀਰ ਪ੍ਰਤਾਪ ਕੋਲ ਸ਼ਰਨ ਪ੍ਰਾਪਤ ਕਰਾਂਗੇ। ਜਦੋਂ ਉਹਨਾਂ ਨੂੰ ਪਤਾ ਚੱਲੇਗਾ ਕਿ ਮੈਨੂੰ ਵੈਦ ਰੱਬ ਮੰਤਰ ਆਉਂਦਾ ਏ, ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਮੈਨੂੰ ਪੂਰਾ ਸਨਮਾਨ ਦੇਣਗੇ।
ਗੁਰੂ ਜੀ, ਜੇਕਰ ਅਜਿਹੀ ਗੱਲ ਹੈ ਤਾਂ ਇਸ ਮੰਤਰ ਦਾ ਲਾਭ ਤੁਸੀਂ ਆਪ ਹੀ ਕਿਉਂ ਨਹੀਂ ਉਠਾ ਲੈਂਦੇ? ਪੁੱਤਰ, ਇਸ ਮੰਤਰ ਦਾ ਲਾਭ ਦੂਜਿਆਂ ਨੂੰ ਪਹੁੰਚਾਇਆ ਜਾ ਸਕਦਾ ਹੈ, ਪਰ ਮੈਂ ਆਪ ਇਸ ਦਾ ਲਾਭ ਪ੍ਰਾਪਤ ਨਹੀਂ ਕਰ ਸਕਦਾ। ਇਸ ਮੰਤਰ ਦੀ ਵਿਸ਼ੇਸ਼ਤਾ ਇਹੀ ਹੈ ਕਿ ਇਸ ਮੰਤਰ ਨੂੰ ਜਾਣਨ ਵਾਲਾ ਜੇਕਰ ਇਸ ਦਾ ਇਸਤੇਮਾਲ ਆਪਣੇ ਆਪ ਲਈ ਕਰੇਗਾ ਤਾਂ ਉਸ ਦੀ ਮੌਤ ਹੋ ਜਾਵੇਗੀ। ਤਾਂ ਫਿਰ ਇੱਥੇ ਰਹਿ ਕੇ ਤੁਸੀਂ ਇੱਥੋਂ ਦੇ ਕਿਸੇ ਮਨੁੱਖ 'ਤੇ ਇਸ ਦਾ ਲਾਭ ਕਿਉਂ ਨਹੀਂ ਪਹੁੰਚਾਉਂਦੇ? ਆਖਿਰ ਇਹ ਸਾਡਾ ਆਪਣਾ ਪਿੰਡ ਹੈ। ਠੀਕ ਕਹਿੰਦੇ ਹੋ, ਪਰ ਇੱਥੇ ਦੇ ਸਾਰੇ ਲੋਕ ਮਤਲਬੀ ਤੇ ਸਵਾਰਥੀ ਨੇ। ਇਹਨਾਂ ਲੋਕਾਂ ਦੇ ਇਸੇ ਸੁਭਾਅ ਕਾਰਨ ਮੇਰਾ ਇਹਨਾਂ ਲੋਕਾਂ ਤੋਂ ਮਨ ਉੱਠ ਗਿਆ ਏ। ਜਦਕਿ ਰਾਜਾ ਬੀਰ ਪ੍ਰਤਾਪ ਸਿੰਘ ਨਾ ਕੇਵਲ ਗੁਣਵਾਨ ਹਨ, ਬਲਕਿ ਗਿਆਨੀ ਤੇ ਪਰਮਾਰਥ ਕਰਨ ਵਾਲੇ ਵੀ ਹਨ। ਮੇਰੀ ਪ੍ਰਬਲ ਇੱਛਾ ਹੈ ਕਿ ਮੈਂ ਇਸ ਮੰਤਰ ਦਾ ਲਾਭ ਉਹਨਾਂ ਨੂੰ ਦਿਆਂ। ਠੀਕ ਹੈ ਗੁਰੂ ਜੀ, ਜੋ ਨਿਰਣਾ ਤੁਸੀਂ ਲਿਆ ਸੋਚ ਸਮਝ ਕੇ ਹੀ ਲਿਆ ਹੋਵੇਗਾ। ਨਿਰਣਾ ਲੈਣਾ ਇਨਸਾਨ ਦੇ ਹੱਥ ਵਿੱਚ ਹੈ, ਪਰ ਕੱਲ੍ਹ ਕੀ ਹੋਣ ਵਾਲਾ ਇਹ ਪਰਮਾਤਮਾ ਹੀ ਜਾਣਦਾ ਏ। ਅਸੀਂ ਤਾਂ ਕੁਝ ਸੋਚ ਕੇ ਜਾ ਰਹੇ, ਹੋ ਸਕਦਾ ਏ ਕਿ ਉਹ ਪੂਰਾ ਹੀ ਨਾ ਹੋਵੇ, ਪਰ ਕੁਝ ਵੀ ਹੋਵੇ ਇਹ ਤਾਂ ਪੱਕਾ ਹੈ ਕਿ ਹੁਣ ਅਸੀਂ ਇੱਥੇ ਨਹੀਂ ਰਹਾਂਗੇ। ਗੰਗਾ ਰਾਮ ਸਮਝ ਚੁੱਕਿਆ ਸੀ ਕਿ ਹੁਣ ਉਹਨਾਂ ਦੇ ਦਿਨ ਬਦਲਣ ਵਾਲੇ ਹਨ। ਜਲਦ ਹੀ ਉਹ ਰਾਜਾ ਬੀਰ ਪ੍ਰਤਾਪ ਦੇ ਦਰਬਾਰ ਵਿੱਚ ਉੱਚਾ ਅਹੁਦਾ ਹਾਸਲ ਕਰ ਲੈਣਗੇ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੇ ਗੁਰੂ ਕੋਲ ਇੱਕ ਅਜਿਹਾ ਰਹੱਸਮਈ ਮੰਤਰ ਹੈ ਜਿਸ ਦੇ ਜਾਪ ਨਾਲ ਹੀਰੇ ਮੋਤੀਆਂ ਦੀ ਵਰਖਾ ਹੁੰਦੀ ਹੈ ਅਤੇ ਹੀਰੇ ਮੋਤੀਆਂ ਦੀ ਕਦਰ ਤਾਂ ਰਾਜਾ ਹੀ ਜਾਣਦੇ ਹਨ। ਅਗਲੇ ਦਿਨ ਸਵੇਰੇ ਸਵੇਰੇ ਗੁਰੂ ਚੇਲਾ ਆਪਣੀ ਯਾਤਰਾ ਤੇ ਨਿਕਲ ਪਏ। ਕਾਫੀ ਲੰਮਾ ਸਮਾਂ ਸੀ ਤੇ ਰਸਤੇ ਵਿੱਚ ਬੀਆਬਾਨ ਜੰਗਲ ਵੀ ਪੈਂਦਾ ਸੀ। ਇਸ ਲਈ ਉਹਨਾਂ ਦੀ ਕੋਸ਼ਿਸ਼ ਸੀ ਕਿ ਰਾਤ ਨੂੰ ਹੋਣ ਤੋਂ ਪਹਿਲਾਂ ਇੱਕ ਦੂਜੇ ਰਾਜ ਦੀ ਸੀਮਾ ਵਿੱਚ ਪਹੁੰਚ ਜਾਣ। ਉਹ ਜੰਗਲ ਵਿੱਚ ਖਤਰਨਾਕ ਕਿਸਮ ਦੇ ਡਾਕੂ ਅਤੇ ਲੁਟੇਰੇ ਰਹਿੰਦੇ ਸਨ, ਜੋ ਇਨਸਾਨ ਨੂੰ ਮਾਰ ਕੇ ਉਹਨਾਂ ਦਾ ਸਾਰਾ ਸਮਾਨ ਲੁੱਟ ਲਿਆ ਕਰਦੇ ਸਨ। ਪਰ ਪੰਡਤ ਚੰਦਰਦੱਤ ਜਿਹੇ ਫੱਕਰ ਨੂੰ ਭਲਾ ਕੌਣ ਲੁੱਟੇਗਾ, ਇਹੀ ਸੋਚ ਕੇ ਉਹ ਆਸਵੰਦ ਸਨ। ਪਰ ਜੰਗਲੀ ਜਾਨਵਰਾਂ ਦਾ ਡਰ ਤਾਂ ਫਿਰ ਵੀ ਸੀ। ਦੁਪਹਿਰ ਹੁੰਦੇ ਹੁੰਦੇ ਉਹ ਜੰਗਲ ਦੀ ਸੀਮਾ ਵਿੱਚ ਜਾ ਵੜੇ। ਗੁਰੂ ਜੀ, ਇਹ ਜੰਗਲ ਤਾਂ ਬੜਾ ਖਤਰਨਾਕ ਹੈ, ਲੱਗਦਾ ਸੂਰਜ ਦੀਆਂ ਕਿਰਨਾਂ ਤਾਂ ਇੱਥੇ ਪਹੁੰਚ ਹੀ ਨਹੀਂ ਪਾਉਂਦੀਆਂ। ਹਾਂ ਪੁੱਤਰ, ਸਾਨੂੰ ਜਲਦੀ ਤੋਂ ਜਲਦੀ ਇਹ ਪਾਰ ਕਰਨਾ ਪਵੇਗਾ। ਇੱਥੇ ਤਾਂ ਡਾਕੂ ਲੁਟੇਰਿਆਂ ਦਾ ਵੀ ਡਰ ਹੈ ਗੁਰੂ ਜੀ। ਹਾਂ, ਪਰ ਡਾਕੂ ਲੁਟੇਰੇ ਸਾਨੂੰ ਭਲਾ ਕੀ ਲੁੱਟਣਗੇ, ਡਰ ਤਾਂ ਜੰਗਲੀ ਜਾਨਵਰਾਂ ਦਾ ਏ। ਇਹ ਗੱਲਾਂ ਕਰਦੇ ਕਰਦੇ ਉਹ ਚਲੇ ਜਾ ਰਹੇ ਸਨ ਕਿ ਇੱਕ ਤਿੱਖੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਜਾ ਪਈ। ਉਹ ਠਹਿਰੋ! ਆਵਾਜ਼ ਸੁਣਦੇ ਹੀ ਦੋਨੋਂ ਆਪਣੀ ਥਾਂ ਤੇ ਇੱਕਦਮ ਖੜ੍ਹੇ ਹੋ ਗਏ ਤੇ ਡਰ ਭਰੀਆਂ ਨਜ਼ਰਾਂ ਨਾਲ ਇੱਧਰ-ਉੱਧਰ ਦੇਖਣ ਲੱਗੇ ਕਿ ਕੌਣ ਹੈ, ਕਿਸ ਨੇ ਦਿੱਤਾ ਇਹ ਹੁਕਮ। ਤਦ ਉਹਨਾਂ ਦੇ ਕੰਨਾਂ ਵਿੱਚ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਪਈ। ਡਾਕੂ! ਗੰਗਾ ਰਾਮ ਦੇ ਮੂੰਹ ਤੋਂ ਥਰਥਰਾਉਂਦੀ ਜਿਹੀ ਆਵਾਜ਼ ਨਿਕਲੀ, ਗੁਰੂ ਜੀ, ਡਾਕੂ? ਹਾਂ, ਪਰ ਡਰੋ ਨਾ, ਸਾਡੇ ਕੋਲ ਅਜਿਹਾ ਕੁਝ ਨਹੀਂ ਜਿਸ ਨੂੰ ਉਹ ਲੁੱਟ ਸਕਣ। ਗੁਰੂ ਜੀ, ਮੈਂ ਤਾਂ ਸੁਣਿਆ ਜਿਸ ਯਾਤਰੀ ਦੇ ਕੋਲ ਕੁਝ ਨਹੀਂ ਹੁੰਦਾ, ਡਾਕੂ ਉਸ ਦੀ ਜਾਨ ਲੈ ਲੈਂਦੇ ਨੇ।
ਜਾਨ ਲੈਣਾ ਤੇ ਦੇਣਾ ਈਸ਼ਵਰ ਦੇ ਹੱਥ ਵਿੱਚ ਹੈ, ਉਸ 'ਤੇ ਭਰੋਸਾ ਰੱਖੋ। ਕੁਝ ਹੀ ਸਮਾਂ ਗੁਜ਼ਰਿਆ ਸੀ ਕਿ ਡਾਕੂ ਦਲ ਸਾਹਮਣੇ ਆ ਗਿਆ। ਇੱਕ ਚਿੱਟੇ ਘੋੜੇ 'ਤੇ ਡਾਕੂਆਂ ਦਾ ਸਰਦਾਰ ਵੀ ਸਵਾਰ ਸੀ। ਉਸ ਦੇ ਹੱਥ ਵਿੱਚ ਖੂਨ ਨਾਲ ਭਰੀ ਤਲਵਾਰ ਸੀ। ਉਹ ਮਾਧੋ ਸਿੰਘ ਸੀ। ਕਹੋ ਪੰਡਤ, ਕਿੱਥੇ ਜਾ ਰਹੇ ਹੋ? ਮੈਂ ਬੀਰਪੁਰ ਦੇ ਰਾਜਾ ਬੀਰ ਪ੍ਰਤਾਪ ਸਿੰਘ ਜੀ ਕੋਲ ਜਾ ਰਿਹਾ ਹਾਂ। ਮਾਧੋ ਸਿੰਘ, ਤਾਂ ਜਾਣ ਤੋਂ ਪਹਿਲਾਂ ਮਾਧੋ ਸਿੰਘ ਨੂੰ ਟੈਕਸ ਦੇਣਾ ਹੋਵੇਗਾ, 1000 ਮੋਹਰਾਂ। ਇਹ ਤੂੰ ਕੀ ਕਹਿ ਰਿਹਾ ਮਾਧੋ ਸਿੰਘ? ਸਾਡੇ ਗਰੀਬ ਬ੍ਰਾਹਮਣਾਂ ਦੇ ਕੋਲ ਭਲਾ ਇੰਨਾ ਪੈਸਾ ਕਿੱਥੇ ਆ? ਅਸੀਂ ਤਾਂ ਆਪਣੇ ਜਜਮਾਨਾਂ ਦੇ ਸਹਾਰੇ ਹੀ ਗੁਜ਼ਾਰਾ ਕਰਦੇ ਹਾਂ। ਜੇਕਰ ਧਨ ਨਹੀਂ ਤਾਂ ਇਹ ਜੰਗਲ ਪਾਰ ਕਰਨ ਦੀ ਹਿੰਮਤ ਤੂੰ ਕਿਵੇਂ ਕੀਤੀ? ਮਾਧੋ ਸਿੰਘ ਗੁੱਸੇ ਨਾਲ ਚੀਕ ਉੱਠਿਆ, ਸਾਰੇ ਜਾਣਦੇ ਨੇ ਕਿ ਮੇਰਾ ਟੈਕਸ ਚੁਕਾਏ ਬਿਨਾਂ ਕੋਈ ਜੰਗਲ ਪਾਰ ਨਹੀਂ ਕਰ ਸਕਦਾ। ਪੈਸਾ ਨਹੀਂ ਤਾਂ ਮਰਨ ਲਈ ਤਿਆਰ ਹੋ ਜਾ। ਨਹੀਂ ਨਹੀਂ ਡਾਕੂ ਜੀ, ਨਹੀਂ, ਤੁਸੀਂ ਮੇਰੇ ਗੁਰੂ ਜੀ ਨੂੰ ਨਾ ਮਾਰੋ। ਇਹਨਾਂ ਤੋਂ ਇਲਾਵਾ ਮੇਰਾ ਕੋਈ ਨਹੀਂ। ਗੰਗਾ ਰਾਮ ਗਿੜਗਿੜਾਇਆ। ਦੇਖੋ ਪੁੱਤਰ, ਜੇਕਰ ਤੂੰ ਚਾਹੁੰਦਾ ਏਂ ਕਿ ਮੈਂ ਪੰਡਤ ਜੀ ਦੀ ਜਾਨ ਬਖ਼ਸ਼ ਦਿਆਂ ਤਾਂ ਤੈਨੂੰ ਕਿਤੋਂ ਨਾ ਕਿਤੋਂ 1000 ਸੋਨੇ ਦੀਆਂ ਮੋਹਰਾਂ ਲਿਆਉਣੀਆਂ ਹੋਣਗੀਆਂ। ਪਰ ਇੰਨੀਆਂ ਸਾਰੀਆਂ ਮੋਹਰਾਂ ਮੈਂ ਕਿੱਥੋਂ ਲਿਆਵਾਂਗਾ? ਗੰਗਾ ਰਾਮ ਰੋਣ ਹੱਕਾ ਹੋ ਗਿਆ। ਮਾਧੋ ਸਿੰਘ ਤਦ ਪੰਡਤ ਚੰਦਰਦੱਤ ਬੋਲੇ, ਇਹ ਅਨਿਆਏ ਹੈ। ਅਸੀਂ ਗਰੀਬ ਬ੍ਰਾਹਮਣ ਹਾਂ ਤਾਂ ਜਜਮਾਨਾਂ ਦੀ ਕਿਰਪਾ 'ਤੇ ਜੀਵਨ ਦਾ ਗੁਜ਼ਾਰਾ ਕਰਦੇ ਹਾਂ। ਜੇਕਰ ਤੂੰ ਸਾਡੇ ਤੋਂ ਟੈਕਸ ਹੀ ਵਸੂਲ ਕਰਨਾ ਚਾਹੁੰਦਾ ਹੈ ਤਾਂ ਸਾਡੇ ਤੋਂ ਕੋਈ ਧਾਰਮਿਕ ਕਾਰਜ ਕਰਵਾ ਲੈ, ਬਦਲੇ ਵਿੱਚ ਉਸ ਦੀ ਭੇਟਾ ਨਾ ਦੇਣਾ। ਅਸੀਂ ਅਜਿਹੇ ਅਦਲੇ-ਬਦਲੇ ਨਹੀਂ ਕਰਦੇ ਪੰਡਤ। ਸੁਣੋ ਗੰਗਾ ਰਾਮ, ਜੇਕਰ ਤੂੰ ਚਾਹੁੰਦਾ ਹੈ ਕਿ ਮੈਂ ਤੇਰੇ ਗੁਰੂ ਦੀ ਜਾਨ ਬਖ਼ਸ਼ ਦਿਆਂ ਤਾਂ ਤੂੰ ਫੌਰਨ ਬੀਰਪੁਰ ਦੇ ਰਾਜੇ ਕੋਲ ਜਾ ਕੇ ਕਹਿ, ਤੇਰੇ ਗੁਰੂ ਦੀ ਜਾਨ ਖ਼ਤਰੇ ਵਿੱਚ ਹੈ। ਮੈਨੂੰ ਵਿਸ਼ਵਾਸ ਹੈ ਕਿ ਵਿਦਵਾਨ ਬ੍ਰਾਹਮਣ ਦੀ ਜਾਨ ਬਚਾਉਣ ਦੇ ਲਈ ਉਹ ਜ਼ਰੂਰ ਹੀ ਤੈਨੂੰ ਹਜ਼ਾਰਾਂ ਮੋਹਰਾਂ ਦੇ ਦੇਣਗੇ। ਪਰ ਮਾਧੋ ਸਿੰਘ, ਮਹਾਰਾਜ ਬੀਰ ਪ੍ਰਤਾਪ ਸਿੰਘ ਤਾਂ ਮੈਨੂੰ ਜਾਣਦੇ ਹੀ ਨਹੀਂ। ਭਾਵੇਂ ਉਹ ਤੈਨੂੰ ਨਾ ਜਾਣਦੇ ਹੋਣ, ਪਰ ਉਹ ਇੱਕ ਧਰਮਾਤਮਾ ਰਾਜਾ ਹੈ। ਕਿਸੇ ਬ੍ਰਾਹਮਣ ਦੀ ਜਾਨ ਬਚਾਉਣ ਲਈ ਉਹ ਮਾਮੂਲੀ ਜਿਹਾ ਧਨ ਜ਼ਰੂਰ ਦੇ ਦੇਣਗੇ। ਠੀਕ ਹੈ, ਮੈਂ ਜਾਂਦਾ ਹਾਂ, ਗੰਗਾ ਰਾਮ ਬੋਲਿਆ, ਪਰ ਜਦ ਤੱਕ ਮੈਂ ਵਾਪਸ ਨਾ ਆਵਾਂ ਤਦ ਤੱਕ ਤੁਸੀਂ ਮੇਰੇ ਗੁਰੂ ਜੀ ਨੂੰ ਕੁਝ ਨਾ ਕਹਿਣਾ। ਹਾਂ, ਮੈਂ ਤੁਹਾਡੀ ਇਹ ਸ਼ਰਤ ਮਨਜ਼ੂਰ ਕਰਦਾ ਹਾਂ। ਜਦ ਤੱਕ ਤੂੰ ਵਾਪਸ ਨਹੀਂ ਆ ਜਾਂਦਾ ਤਦ ਤੱਕ ਤੇਰੇ ਗੁਰੂ ਨੂੰ ਇਸ ਦਰੱਖਤ ਨਾਲ ਬੰਨ੍ਹ ਕੇ ਰੱਖਾਂਗੇ। ਜੇਕਰ ਤੂੰ ਧਨ ਲੈ ਕੇ ਆਇਆ ਤਾਂ ਅਸੀਂ ਇਸ ਨੂੰ ਆਜ਼ਾਦ ਕਰ ਦੇਵਾਂਗੇ, ਅਗਰ ਤੂੰ ਨਹੀਂ ਲੈ ਕੇ ਆਇਆ ਤਾਂ ਇਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਵੇਗਾ। ਠੀਕ ਹੈ। ਗੰਗਾ ਰਾਮ ਨੇ ਡਾਕੂ ਸਰਦਾਰ ਦੀ ਗੱਲ ਮੰਨ ਲਈ ਅਤੇ ਪੰਡਤ ਚੰਦਰਦੱਤ ਨੂੰ ਬੋਲਿਆ, ਗੁਰੂ ਜੀ, ਤੁਸੀਂ ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰੋ। ਮੈਂ ਰਾਜਾ ਬੀਰ ਸਿੰਘ ਦੇ ਕੋਲ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਦਿਆਂਗਾ ਅਤੇ ਫਿਰ ਇਹ ਵੀ ਕਿ ਤੁਸੀਂ ਬੈਦਰਬ ਮੰਤਰ ਜਾਣਦੇ ਹੋ। ਡਾਕੂਆਂ ਤੋਂ ਆਜ਼ਾਦ ਹੋ ਕੇ ਉਸ ਮੰਤਰ ਦੇ ਜ਼ਰੀਏ ਤੁਹਾਨੂੰ ਲਾਭ ਪਹੁੰਚਾਉਣਗੇ। ਤੁਸੀਂ ਇਹਨਾਂ ਡਾਕੂ ਲੁਟੇਰਿਆਂ ਤੋਂ ਬਚ ਕੇ ਰਹਿਣਾ। ਠੀਕ ਹੈ ਪੁੱਤਰ, ਮੈਨੂੰ ਵਿਸ਼ਵਾਸ ਹੈ ਕਿ ਰਾਜਾ ਬੀਰ ਪ੍ਰਤਾਪ ਸਿੰਘ ਬ੍ਰਾਹਮਣ ਦੀ ਪ੍ਰਾਣ ਰੱਖਿਆ ਜ਼ਰੂਰ ਕਰਨਗੇ। ਪਰ ਗੁਰੂ ਜੀ, ਤੁਸੀਂ ਇਹਨਾਂ ਨੂੰ ਇਸ ਮੰਤਰ ਦੇ ਬਾਰੇ ਵਿੱਚ ਕੁਝ ਨਾ ਦੱਸਣਾ, ਨਹੀਂ ਤਾਂ ਇਹ ਲੋਕ ਤੁਹਾਡੇ ਤੋਂ ਧਨ ਪ੍ਰਾਪਤ ਕਰਕੇ ਵੀ ਨਹੀਂ ਛੱਡਣਗੇ। ਕਹਿ ਕੇ ਗੰਗਾ ਰਾਮ ਉਹਨਾਂ ਦੇ ਪੈਰ ਛੂਹੇ ਅਤੇ ਚੱਲ ਪਿਆ। ਪੰਡਤ ਜੀ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਅਤੇ ਬੋਲੇ, ਤੂੰ ਵੀ ਆਪਣਾ ਧਿਆਨ ਰੱਖੀਂ ਪੁੱਤਰ। ਚੰਗਾ ਗੁਰੂ ਜੀ, ਗੰਗਾ ਰਾਮ ਨੇ ਕਿਹਾ। ਫਿਰ ਡਾਕੂ ਸਰਦਾਰ ਨੂੰ ਬੋਲਿਆ, ਡਾਕੂ ਸਰਦਾਰ, ਤੁਸੀਂ ਮੈਨੂੰ ਇੱਕ ਘੋੜਾ ਦੇ ਦਿਓ ਤਾਂ ਕਿ ਮੈਂ ਜਲਦੀ ਹੀ ਧਨ ਦਾ ਪ੍ਰਬੰਧ ਕਰਕੇ ਵਾਪਸ ਆ ਸਕਾਂ। ਠੀਕ ਹੈ ਮੰਗਲ ਸਿੰਘ, ਇਸ ਨੂੰ ਇੱਕ ਘੋੜਾ ਦੇ ਦਿਓ।
ਅਤੇ ਫਿਰ ਗੰਗਾ ਰਾਮ ਘੋੜਾ ਲੈ ਕੇ ਆਪਣੇ ਸਫ਼ਰ ਤੇ ਚੱਲ ਪਿਆ। ਉਸ ਨੂੰ ਆਪਣੇ ਗੁਰੂ ਦੀ ਚਿੰਤਾ ਸੀ। ਕਿਸੇ ਪ੍ਰਕਾਰ ਉਹ ਗੁਰੂ ਨੂੰ ਬਚਾਉਣਾ ਚਾਹੁੰਦਾ ਸੀ। ਗੰਗਾ ਰਾਮ ਦੇ ਜਾਣ ਤੋਂ ਬਾਅਦ ਪੰਡਤ ਜੀ ਨੂੰ ਇੱਕ ਦਰੱਖਤ ਨਾਲ ਬੰਨ੍ਹ ਦਿੱਤਾ ਗਿਆ। ਪੰਡਤ ਚੰਦਰਦੱਤ ਨੇ ਆਪਣੇ ਚੇਲੇ ਨੂੰ ਭੇਜ ਤਾਂ ਦਿੱਤਾ ਸੀ, ਪਰ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਉਹ ਕਿਸੇ ਵੀ ਤਰ੍ਹਾਂ ਮੋਹਰਾਂ ਨਹੀਂ ਲਿਆ ਸਕਿਆ, ਕਿਉਂਕਿ ਰਾਜਾ ਬੀਰ ਪ੍ਰਤਾਪ ਨਾ ਤਾਂ ਉਸ ਨੂੰ ਜਾਣਦੇ ਨੇ ਤੇ ਨਾ ਹੀ ਉਸ ਦੇ ਚੇਲੇ ਨੂੰ। ਫਿਰ ਭਲਾ ਕਿਸੇ ਦੇ ਕਹਿਣ ਤੇ ਉਹ ਸੋਨੇ ਦੀਆਂ ਹਜ਼ਾਰਾਂ ਮੋਹਰਾਂ ਕਿਉਂ ਦੇਣਗੇ? ਉਹਨਾਂ ਨੂੰ ਵਿਸ਼ਵਾਸ ਸੀ ਕਿ ਡਾਕੂ ਉਸ ਨੂੰ ਮਾਰ ਦੇਣਗੇ, ਪਰ ਇਸ ਤਰ੍ਹਾਂ ਉਹਨਾਂ ਦੇ ਆਪਣੇ ਚੇਲੇ ਨੂੰ ਉੱਥੋਂ ਖਿਸਕ ਜਾਣ ਦਾ ਮੌਕਾ ਦੇ ਕੇ ਉਸ ਦੀ ਜਾਨ ਬਚਾ ਲਈ ਸੀ। ਜਿਵੇਂ-ਜਿਵੇਂ ਸਮਾਂ ਗੁਜ਼ਰਦਾ ਜਾ ਰਿਹਾ ਸੀ, ਪੰਡਤ ਜੀ ਨੂੰ ਆਪਣੀ ਮੌਤ ਕੋਲ ਆਉਂਦੀ ਦਿਖਾਈ ਦੇ ਰਹੀ ਸੀ। ਪੰਡਤ ਜੀ ਸੋਚਣ ਲੱਗੇ ਕਿ ਗੰਗਾ ਰਾਮ ਧਨ ਲੈ ਕੇ ਨਾ ਆਇਆ ਤਾਂ ਇਹਨਾਂ ਡਾਕੂਆਂ ਨੇ ਮੈਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਇਸ ਬੈਦਰਵ ਮੰਤਰ ਦਾ ਕੀ ਹੋਵੇਗਾ? ਜਾਨ ਹੈ ਤਾਂ ਜਹਾਨ ਹੈ, ਕਿਉਂ ਨਾ ਮੈਂ ਇਸ ਮੰਤਰ ਦਾ ਫਾਇਦਾ ਉਠਾਵਾਂ। ਇਹ ਮੰਤਰ ਇੱਕ ਸਾਲ ਵਿੱਚ ਬਸ ਇੱਕ ਵਾਰੀ ਆਪਣੀ ਸ਼ਕਤੀ ਦਿਖਾਉਂਦਾ ਹੈ। ਰਾਜੇ ਨੂੰ ਅਗਲੇ ਸਾਲ ਵਿੱਚ ਇਸ ਮੰਤਰ ਦਾ ਲਾਭ ਦੇ ਦਿਆਂਗਾ। ਫਿਲਹਾਲ ਤਾਂ ਜਾਨ ਬਚਾਉਣੀ ਚਾਹੀਦੀ ਹੈ। ਜੇਕਰ ਅਜਿਹੀ ਗੱਲ ਸੀ ਤਾਂ ਤੂੰ ਗੰਗਾ ਰਾਮ ਨੂੰ ਕਿਉਂ ਜਾਣ ਦਿੱਤਾ? ਇਹ ਗੱਲ ਮੈਨੂੰ ਤਦ ਕਿਉਂ ਨਾ ਸੁੱਝੀ? ਖੈਰ, ਅਜੇ ਵੀ ਕੁਝ ਨਹੀਂ ਵਿਗੜਿਆ। ਜੇਕਰ ਉਹ ਹਜ਼ਾਰਾਂ ਮੋਹਰਾਂ ਨਹੀਂ ਲੈ ਕੇ ਆਇਆ, ਤਦ ਹੀ ਮੈਂ ਇਸ ਮੰਤਰ ਦਾ ਉਪਯੋਗ ਕਰਾਂਗਾ। ਮੈਨੂੰ ਗੰਗਾ ਰਾਮ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਅਤੇ ਇਸੇ ਤਰ੍ਹਾਂ ਸ਼ਾਮ ਹੋ ਗਈ। ਪੰਡਤ ਜੀ ਦਰੱਖਤ ਨਾਲ ਬੰਨ੍ਹੇ ਗੰਗਾ ਰਾਮ ਦੇ ਆਉਣ ਦੀ ਰਾਹ ਤੱਕਦੇ ਰਹੇ। ਡਾਕੂਆਂ ਨੇ ਵੀ ਉਸ ਨੂੰ ਦਰੱਖਤ ਦੇ ਇਰਦ-ਗਿਰਦ ਆਪਣਾ ਡੇਰਾ ਅਜ਼ਮਾ ਲਿਆ। ਡਾਕੂ ਜਦ ਰਾਤ ਨੂੰ ਖਾਣਾ ਖਾਣ ਬੈਠੇ ਤਾਂ ਉਹਨਾਂ ਦੇ ਕੋਲ ਸ਼ਰਾਬ ਅਤੇ ਭੁੰਨਿਆ ਹੋਇਆ ਮੀਟ ਸੀ, ਜਿਸ ਦੀ ਬਦਬੂ ਨਾਲ ਪੰਡਤ ਜੀ ਨੂੰ ਬਹੁਤ ਨਫ਼ਰਤ ਹੋਈ। ਜਿਵੇਂ-ਤਿਵੇਂ ਕਰਕੇ ਸਵੇਰ ਹੋ ਗਈ। ਰਾਤ ਭਰ ਦਰੱਖਤ ਨਾਲ ਬੰਨ੍ਹੇ ਹੋਏ ਉਹਨਾਂ ਦੇ ਸਰੀਰ ਬੁਰੀ ਤਰ੍ਹਾਂ ਟੁੱਟਣ ਲੱਗਾ ਸੀ। ਖੜ੍ਹੇ-ਖੜ੍ਹੇ ਪੈਰ ਵੀ ਸੁੱਜ ਗਏ ਸਨ, ਕਲਾਈਆਂ ਵੀ ਸੁੱਜ ਗਈਆਂ ਸਨ। ਡਾਕੂਆਂ ਨੇ ਉਹਨਾਂ ਨੂੰ ਭੋਜਨ ਤਾਂ ਕੀ, ਦੋ ਘੁੱਟ ਪਾਣੀ ਤੱਕ ਵੀ ਨਹੀਂ ਸੀ ਪੁੱਛਿਆ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਅਗਲੀ ਵੀਡੀਓ ਨੂੰ ਜ਼ਰੂਰ ਦੇਖਣਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਬਾਕੀ ਦੀ ਕਹਾਣੀ ਤੁਹਾਨੂੰ ਅਗਲੇ ਪਾਰਟ ਵਿੱਚ ਸੁਣਾਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।